ਇਹ ਸੀਐਨਜੀ ਦੀ ਫੈਕਟਰੀ ਹੈ ਤੇ ਇਹਦੇ ਸਾਹਮਣੇ ਬਿਲਕੁਲ ਦੇਖੋਗੇ ਤੁਸੀਂ ਸਕੂਲ ਹੈ ਜਿੱਥੇ ਨਹੀਂ, ਸਰਕਾਰ ਦਾ ਹਮੇਸ਼ਾ ਨਿਸ਼ਾਨਾ ਜਾਂ ਮੱਤੇਵਾੜਾ ਜੰਗਲ ਹੁੰਦਾ ਹੈ ਜਾਂ ਲੋਕਾਂ ਦੇ ਰਹਿਣ ਬਸੋਂ ਵਾਲੀਆਂ ਥਾਵਾਂ ਹੁੰਦੀਆਂ ਨੇ। ਇਸ ਕਰਕੇ ਇਹੋ ਜਿਹੀ ਥਾਂ ਦੇ ਉੱਤੇ ਇਹੋ ਜਿਹੀ ਫੈਕਟਰੀ ਹੈ ਜਿਹੜੀ, ਉਹਦਾ ਅਸੀਂ ਲੱਗਣ ਦਾ ਵਿਰੋਧ ਕਰਦੇ ਹਾਂ। ਇਸ ਕਰਕੇ
ਸੀਐਨਜੀ ਗੈਸ ਬਣੂਗੀ। ਸੀਐਨਜੀ ਗੈਸ ਇਹ ਕਹਿੰਦੇ ਘਾਤਕ ਨਹੀਂ, ਅਸੀਂ ਮੰਨਦੇ ਹਾਂ ਸੀਐਨਜੀ ਗੈਸ ਨਹੀਂ ਘਾਤਕ। ਜਿਹੜੀ ਮੀਥੇਨ ਗੈਸ ਬਣਦੀ ਹੈ ਜੀ, ਉਹ ਬਹੁਤ ਜ਼ਿਆਦਾ ਘਾਤਕ ਆ।
ਤੇ ਕਹਿੰਦਾ ਨਹੀਂ, ਪਹਿਲਾਂ ਮਨਜ਼ੂਰੀ ਹੁੰਦੀ ਨਗਰ ਤੋਂ। ਸਾਡੇ ਕਿਸੇ ਵੀ ਨਗਰ ਤੋਂ ਪੁੱਛਿਆ ਨਹੀਂ ਗਿਆ, ਕਿਸੇ ਪੰਚਾਇਤ ਤੋਂ ਨਹੀਂ ਪੁੱਛਿਆ।
ਜਦੋਂ ਇਹ ਜਿਹੜੀ ਜ਼ਮੀਨ ਆ ਫੈਕਟਰੀ ਮਾਲਕਾਂ ਨੇ ਖਰੀਦੀ ਆ, ਇਹ ਐਗਰੀਕਲਚਰ ਵਾਸਤੇ ਕੀਤੀ ਸੀ, ਯਾਨੀ ਖੇਤੀ ਕਰਨ ਵਾਸਤੇ। ਪਰ ਜਿਹੜੇ ਨਗਰ ਦੇ ਲੋਕ ਆ, ਉਹਨਾਂ ਨੂੰ ਉਦੋਂ ਪਤਾ ਲੱਗਾ ਜਦੋਂ ਇਹਨਾਂ ਨੇ ਲਿਆ ਕੇ ਇੱਥੇ ਬੋਰਡ ਲਾਤਾ। ਬੋਰਡ ਵੀ ਲਾਤਾ, ਕੋਲੇ ਸਾਡਾ ਸਕੂਲ ਆ, ਸਾਡੇ ਪਿੰਡ ਦੀ ਰਿਹਾਇਸ਼ ਆ, ਸਾਰਾ ਨਗਰ ਕੋਲੇ ਵਸਦਾ, ਘਰਾਂ ਦੇ ਵਿਚਾਲੇ ਲਿਆ ਕੇ ਫੈਕਟਰੀ ਖੜੀ ਕਰਤੀ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ 21 ਤਰੀਕ ਦਾ ਧਰਨਾ ਲਾਇਆ ਸੀ ਇੱਕ ਦਿਨ ਵਾਸਤੇ। ਤੇ ਜੇ ਕੋਈ ਸਿਆਸੀ ਬੰਦਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਹਲਕੇ ਦੇ ਪਿੰਡਾਂ ਦੇ ਵਿੱਚ ਆਊਗਾ, ਉਹਦਾ ਵਿਰੋਧ ਕੀਤਾ ਜਾਊਗਾ, ਖਾਸ ਕਰਕੇ ਭਾਜਪਾ ਦਾ ਤਾਂ ਪੱਕਾ ਵਿਰੋਧ ਕੀਤਾ ਜਾਊਗਾ। ਜੇ ਕੋਈ ਵੀ ਨੁਮਾਇੰਦਾ ਆਉਂਦਾ ਵੋਟ ਮੰਗਣ, ਬਲਾਕ ਸਿੱਧਵਾਂ ਬੇਟ ਦੇ ਏਰੀਏ ਦੇ ਵਿੱਚ ਕਿਸੇ ਨੂੰ ਵੋਟਾਂ ਨਹੀਂ ਦਿੱਤੀਆਂ ਜਾਣਗੀਆਂ।
ਜਥੇਬੰਦੀਆਂ ਬੈਠੀਆਂ, ਅਸੀਂ ਕਿ ਤੇਰੀਆਂ ਮਿੱਠੀਆਂ ਗੋਲੀਆਂ ਸਾਨੂੰ ਸੁਣਨ ਦੀ ਲੋੜ ਨਹੀਂ। ਅਸੀਂ ਅੱਜ ਵੀ ਇਹੀ ਗੱਲ ਕਰਦੇ ਹਾਂ, ਵਾਅਦਾ ਕਰਦੇ ਹਾਂ ਵੀ ਅਸੀਂ ਸੀਐਨਜੀ ਜਿਹੜੀ ਗੈਸ ਆ, ਇਹ ਫੈਕਟਰੀ ਆ, ਚੱਲਣ ਨਹੀਂ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ ਪੱਪੂ ਜਗਰਾਉਂ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਅੱਜ ਅਸੀਂ ਭੂੰਦੜੀ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੱਡੇ ਪੱਧਰ ਤੇ ਜਿਹੜਾ ਇਕੱਠ ਕੀਤਾ ਗਿਆ ਕਿਸਾਨਾਂ ਵੀਰਾਂ ਕਰਕੇ। ਕੀ ਕਾਰਨ ਆ ਕਿ ਇੱਕ ਜਿਹੜਾ ਇਕੱਠ ਕੀਤਾ, ਉਹ ਵੀ ਤੁਹਾਨੂੰ ਦੱਸ ਦਿੰਦੇ ਕਿ ਜਿਹੜੀ ਕਿ ਸਾਡੀ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਇੱਕ ਫੈਕਟਰੀ ਹੈ, ਇਹ ਕੈਮੀਕਲ ਫੈਕਟਰੀ ਆ। ਇਹ ਕੈਮੀਕਲ ਫੈਕਟਰੀ ਨੂੰ ਰੋਕਣ ਲਈ ਆ ਜਿਹੜਾ ਕਿ ਇੱਥੇ ਪਿੰਡ ਵਾਸੀਆਂ ਨੇ ਵੀ ਤੇ ਜਿਹੜਾ ਜੀ ਕਿਸਾਨ ਜਥੇਬੰਦੀਆਂ ਨੇ ਵੀ ਜਿਹੜਾ ਧਰਨਾ ਕੀਤਾ ਹੈ। ਸਾਡੇ ਨਾਲ ਮੈਡਮ ਐਡਵੋਕੇਟ ਮੈਡਮ ਅਮਨਦੀਪ ਜੀ ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਕੀ ਕਹਿਣਾ ਇਹਨਾਂ ਦਾ। ਸਤਿ ਸ਼੍ਰੀ ਅਕਾਲ ਮੈਡਮ ਜੀ। ਮੈਡਮ ਜੀ, ਜਿਹੜਾ ਤੁਸੀਂ ਅੱਜ ਧਰਨੇ ਤੇ ਪਹੁੰਚੇ ਹੋ, ਕੀ ਕਾਰਨ?
ਦੇਖੋ, ਇਹ ਫੈਕਟਰੀ ਇੱਥੇ ਲੱਗ ਰਹੀ ਹੈ, ਇਹ ਸੀਐਨਜੀ ਦੀ ਫੈਕਟਰੀ ਹੈ ਤੇ ਇਹਦੇ ਸਾਹਮਣੇ ਬਿਲਕੁਲ ਦੇਖੋਗੇ ਤੁਸੀਂ ਸਕੂਲ ਹੈ ਜਿੱਥੇ ਬੱਚੇ ਪੜ੍ਹਦੇ ਨੇ ਤੇ ਇੱਧਰ ਨਾਲ ਹੀ ਪਿੰਡ ਭੂੰਦੜੀ ਹੈ ਜਿੱਥੇ ਬਹੁਤ ਹੀ ਸੰਘਣੀ ਆਬਾਦੀ ਦੇ ਜਿਹੜੇ ਲੋਕ ਰਹਿੰਦੇ ਨੇ। ਤੇ ਇਸ ਫੈਕਟਰੀ ਲਈ ਇਸ ਇਲਾਕਾ ਵਾਸੀਆਂ ਤੋਂ, ਇਸ ਪਿੰਡ ਵਾਸੀਆਂ ਤੋਂ ਕਿਸੇ ਤੋਂ ਵੀ ਕੋਈ ਕਲੀਅਰੈਂਸ ਲਿਆ ਨਹੀਂ ਗਿਆ, ਮਤਲਬ ਇਹ ਵੀ ਕੋਈ ਮਨਜ਼ੂਰੀ ਨਹੀਂ ਲਈ ਗਈ ਤੇ ਫੈਕਟਰੀ ਸਿੱਧੀ ਇੱਥੇ ਲਾਉਣੀ ਸ਼ੁਰੂ ਹੋ ਗਈ। ਜਦੋਂ ਫੈਕਟਰੀ ਲੱਗਣੀ ਸ਼ੁਰੂ ਹੋਈ, ਉਦੋਂ ਤੋਂ ਹੀ ਇਲਾਕਾ ਵਾਸੀਆਂ ਨੂੰ ਖਦਸ਼ਾ ਸੀ ਇਹ ਵੀ ਇਹ ਫੈਕਟਰੀ ਕਿਸ ਚੀਜ਼ ਦੀ ਲੱਗ ਰਹੀ ਹੈ, ਇਹਦਾ ਪਤਾ ਹੋਣਾ ਚਾਹੀਦਾ ਹੈ। ਰਿਹਾਇਸ਼ੀ ਇਲਾਕੇ ਦੇ ਵਿੱਚ ਕੋਈ ਵੀ ਫੈਕਟਰੀ ਲੱਗਦੀ ਹੈ। ਉਹਨਾਂ ਨੇ ਬਾਰ-ਬਾਰ ਇੱਥੇ ਪਹੁੰਚ ਕੀਤੀ ਪਰ ਕੋਈ ਜਵਾਬ ਨਹੀਂ ਆਇਆ। ਕਦੇ ਕਿਹਾ ਜਾਂਦਾ ਸੀ ਵੀ ਇੱਥੇ ਕੋਈ ਹੋਰ ਤਰ੍ਹਾਂ ਦੀ ਕੱਪੜੇ ਦੀ, ਤੌਲੀਏ ਦੀ ਫੈਕਟਰੀ ਲੱਗ ਰਹੀ ਹੈ, ਪਰ ਬਾਅਦ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਸੀਐਨਜੀ ਦੀ ਫੈਕਟਰੀ ਹੈ, ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਜਿਹੜੀ ਉਹ ਗੈਸ ਸਟੋਰ ਹੋਊਗੀ। ਸਾਨੂੰ ਪਤਾ ਵੀ ਇੱਕ ਗੈਸ ਲੀਕ ਆ ਜਿਹੜਾ ਉਹ ਭੋਪਾਲ ਦੇ ਵਿੱਚ ਅੱਜ ਤੋਂ 40 ਸਾਲ ਪਹਿਲਾਂ ਹੋਇਆ ਸੀ ਤੇ ਉੱਥੇ ਕਿੱਡੇ ਵੱਡੀ ਪੱਧਰ ਦੇ ਉੱਤੇ ਲੋਕਾਂ ਦੀ ਜਾਨ ਮਾਲ ਨੂੰ ਨੁਕਸਾਨ ਹੋਇਆ। ਨਾਲ ਦੀ ਨਾਲ ਇਹਦੇ ਪਿਛਲੇ ਪਾਸੇ ਸਤਲੁਜ ਵੀ ਹੈ, ਇਹ ਬੇਟ ਦਾ ਇਲਾਕਾ ਹੈ, ਇੱਥੇ ਹਵਾ ਪਾਣੀ ਨੂੰ ਵੀ ਨੁਕਸਾਨ ਪਹੁੰਚਾਇਆ ਜਾਊਗਾ। ਤਾਂ ਜੇ ਅਸੀਂ ਫੈਕਟਰੀ ਲੱਗਣ ਦਾ ਵਿਰੋਧ ਨਹੀਂ ਕਰਦੇ, ਪਰ ਫੈਕਟਰੀ ਕਿਸ ਇਲਾਕੇ ਦੇ ਵਿੱਚ ਲੱਗ ਰਹੀ ਹੈ ਉਹ ਵੱਡੀ ਸਮੱਸਿਆ ਹੈ ਵੀ ਵਸੋਂ ਵਾਲੇ ਇਲਾਕੇ ਦੇ ਵਿੱਚ, ਸਕੂਲ ਦੇ ਨੇੜੇ ਜਿੱਥੇ ਲੋਕ ਰਹਿੰਦੇ ਨੇ, ਉੱਥੇ ਫੈਕਟਰੀ ਨਹੀਂ ਲੱਗਣੀ ਚਾਹੀਦੀ। ਹੋਰ ਬਹੁਤ ਸਾਰੀਆਂ ਉਜਾੜ ਥਾਵਾਂ ਪਈਆਂ ਨੇ, ਅੱਜ ਮੰਡੀ ਗੋਬਿੰਦਗੜ੍ਹ ਵਰਗੀਆਂ ਹੋਰ ਥਾਵਾਂ ਨੇ ਜਿੱਥੋਂ ਫੈਕਟਰੀਆਂ ਚੱਕੀਆਂ ਜਾ ਰਹੀਆਂ ਨੇ, ਜਾਂ ਇਹੋ ਜਿਹੇ ਹੋਰ ਵਾਧੂ ਇਲਾਕੇ ਨੇ ਜਿੱਥੇ ਫੈਕਟਰੀਆਂ ਲਾਈਆਂ ਜਾ ਸਕਦੀਆਂ, ਪਰ ਨਹੀਂ, ਸਰਕਾਰ ਦਾ ਹਮੇਸ਼ਾ ਨਿਸ਼ਾਨਾ ਜਾਂ ਮੱਤੇਵਾੜਾ ਜੰਗਲ ਹੁੰਦਾ ਹੈ ਜਾਂ ਲੋਕਾਂ ਦੇ ਰਹਿਣ ਵਸੋਂ ਵਾਲੀਆਂ ਥਾਵਾਂ ਹੁੰਦੀਆਂ ਨੇ। ਇਸ ਕਰਕੇ ਇਹੋ ਜਿਹੀ ਥਾਂ ਦੇ ਉੱਤੇ ਇਹੋ ਜਿਹੀ ਫੈਕਟਰੀ ਆ ਜਿਹੜੀ, ਉਹਦਾ ਅਸੀਂ ਲੱਗਣ ਦਾ ਵਿਰੋਧ ਕਰਦੇ ਹਾਂ। ਇਸ ਕਰਕੇ ਅੱਜ ਇੱਥੇ ਜਿਹੜਾ 28 ਤਰੀਕ, 28 ਮਾਰਚ ਤੋਂ ਪੱਕਾ ਮੋਰਚਾ ਚੱਲ ਰਿਹਾ, ਅੱਜ ਉਹਦੇ ਵਿੱਚ ਜ਼ਿਲ੍ਹਾ ਪੱਧਰ ਦਾ ਇੱਕ ਵੱਡਾ ਇਕੱਠ ਕੀਤਾ ਗਿਆ ਤੇ ਉੱਥੇ ਅਸੀਂ ਸਾਰੇ ਅੱਜ ਪਹੁੰਚੇ ਹਾਂ।
ਮੈਡਮ, ਕੀ ਲੱਗਦਾ ਕਿ ਜਿਵੇਂ ਕਿ ਇੱਥੇ ਇੱਕ ਪਿੰਡ ਪੈਂਦਾ ਵਾ, ਭੂੰਦੜੀ ਪਿੰਡ ਹੋ ਗਿਆ, ਸਾਹਮਣੇ ਸਕੂਲ ਹੋ ਗਿਆ ਤੇ ਪਿਛਲੇ ਪਾਸੇ ਦਰਿਆ ਹੋ ਗਿਆ, ਜਿਹੜਾ ਇਹਦਾ ਕੈਮੀਕਲ ਆ ਵੇਸਟ ਹੋਊਗਾ ਜਿਹੜਾ ਦਰਿਆ ਦੇ ਵਿੱਚ ਜਾਊਗਾ ਕੀ?
ਬਿਲਕੁਲ ਹੀ, ਇਹ ਤਾਂ ਪਿਛਲੇ ਸਮਿਆਂ ਦੇ ਵਿੱਚ ਸਾਰੇ ਲੁਧਿਆਣਾ ਦੇਖ ਲਓ, ਲੁਧਿਆਣੇ ਤੋਂ ਪਹਿਲਾਂ ਸਤਲੁਜ ਦਾ ਹਾਲ ਤੇ ਉਦੋਂ ਬਾਅਦ ਦਾ ਦੇਖ ਲਓ। ਉਂਝ ਵੀ ਤੁਸੀਂ ਦੇਖ ਲਓ, ਜਿੱਥੇ ਕਿਤੇ ਵੀ ਕੋਈ ਪਾਣੀ ਦੇ ਸਰੋਤ ਨੇ, ਉਹਨਾਂ ਦੇ ਨੇੜੇ ਫੈਕਟਰੀਆਂ ਲਾਈਆਂ ਜਾਂਦੀਆਂ ਤਾਂ ਉਹ ਸਾਰਾ ਗੰਦ ਆ ਜਿਹੜਾ ਉਹ ਪਾਣੀ ਦੇ ਸਰੋਤਾਂ ਦੇ ਵਿੱਚ ਪਾਇਆ ਜਾਂਦਾ। ਜੇ ਫੈਕਟਰੀਆਂ ਹੋਰ ਥਾਵਾਂ ਤੇ ਲੱਗਦੀਆਂ ਤਾਂ ਉਹ ਜ਼ਮੀਨ ਦੇ ਥੱਲੇ ਪਾਣੀ ਸਿੱਟਿਆ ਜਾਂਦਾ ਤੇ ਉਹ ਸਾਰਾ ਪਾਣੀ ਲੋਕਾਂ ਨੇ ਪੀਣਾ ਹੁੰਦਾ, ਉਹ ਪਾਣੀ ਦੇ ਵਿੱਚ ਜਾ ਕੇ ਰਿਸ ਜਾਂਦਾ ਵਾ। ਇਸ ਕਰਕੇ ਇਹੋ ਜਿਹੀਆਂ ਚੀਜ਼ਾਂ ਆਮ ਲੋਕਾਂ ਦੀ ਹਵਾ, ਪਾਣੀ, ਮਿੱਟੀ, ਹਰ ਚੀਜ਼ ਨੂੰ ਪ੍ਰਦੂਸ਼ਿਤ ਕਰ ਰਹੀਆਂ ਨੇ। ਇਹਦਾ ਵਿਰੋਧ ਇਸ ਕਰਕੇ ਅੱਜ ਸਾਰੀਆਂ ਹੀ ਜਥੇਬੰਦੀਆਂ ਜਿਹੜੀਆਂ ਇਲਾਕੇ ਦੀਆਂ ਉਹ ਅੱਜ ਕਰ ਰਹੀਆਂ ਨੇ।
ਮੈਡਮ, ਕੀ ਲੱਗਦਾ ਹੈ ਕਿ ਜਿਵੇਂ ਕਿ ਅੱਜ ਤੁਸੀਂ ਧਰਨਾ ਇੱਥੇ ਲਾਇਆ, ਇਹਨਾਂ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ, ਕੀ ਲੱਗਦਾ ਕਿ ਜਿਹੜੇ ਪਿੰਡ ਵਾਸੀਆਂ ਨੇ ਆ ਕੇ ਇੱਥੇ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਹੈ ਵੀ ਤੁਸੀਂ ਕਿਸ ਚੀਜ਼ ਦੀ ਫੈਕਟਰੀ ਖੋਲ੍ਹ ਰਹੇ ਹੋ, ਉਹਨਾਂ ਨੂੰ ਝੂਠਾ ਦਿਲਾਸਾ ਦਿੱਤਾ ਗਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੱਪੜੇ ਦੀ ਚੱਲ ਰਹੀ ਹੈ, ਕਿਸੇ ਦੀ ਕਾਹਦੀ ਖੋਲ੍ਹ ਰਿਹਾ, ਦੱਸਿਆ, ਕੀ ਲੱਗਦਾ ਕਿ ਉਹਨਾਂ ਦੀ ਬੈਕ ਪਾਵਰ ਹੈ ਕੋਈ ਮੰਤਰੀ?
ਦੇਖੋ, ਇਹ ਸਿੱਧੀ ਗੱਲ ਹੈ ਵੀ ਸਰਕਾਰ ਕੋਈ ਇਕੱਲੇ ਮੰਤਰੀ ਦੀ ਗੱਲ ਨਹੀਂ ਹੈ ਤੇ ਪੂਰੀ ਦੀ ਪੂਰੀ ਸਰਕਾਰ ਰਲੀ ਹੋਈ ਹੈ। ਜਿਵੇਂ ਭਗਵੰਤ ਮਾਨ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਐਲਾਨ ਕੀਤੇ ਨੇ ਵੀ ਅਸੀਂ ਜਿਹੜੀਆਂ ਇਹ ਨੇ ਸਰਮਾਏਦਾਰ ਨੇ ਜਿਹੜੇ ਫੈਕਟਰੀਆਂ ਲਾਉਣ ਆ ਕੇ ਇੱਥੇ, ਅਸੀਂ ਉਹਨਾਂ ਨੂੰ ਰਿਆਇਤਾਂ ਦੇਵਾਂਗੇ, ਅਸੀਂ ਉਹਨਾਂ ਨੂੰ ਗ੍ਰੀਨ ਕਾਰਡ ਦੇਵਾਂਗੇ, ਉਹਨਾਂ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਸਹੂਲਤਾਂ ਜਿਹੜੀਆਂ ਇੱਥੇ ਦਿੱਤੀਆਂ ਜਾਣ ਤਾਂ ਕਿ ਫੈਕਟਰੀਆਂ ਲਗਾਈਆਂ ਜਾਣ ਇੱਥੇ। ਤੇ ਉਹ ਲਗਾਤਾਰ ਇਹੋ ਜਿਹੀਆਂ ਜਿਹੜੀਆਂ ਕਲੀਅਰੈਂਸਾਂ ਨੇ ਉਹ ਆਪਦੀਆਂ ਜੇਬਾਂ ਦੇ ਵਿੱਚ ਪੈਸੇ ਪਾ ਕੇ ਜਿਹੜੀਆਂ ਲੋਕਾਂ ਦੀ ਜਾਨ ਦੇ ਨਾਲ ਜਿਹੜਾ ਖਿਲਵਾੜ ਉਹ ਕੀਤਾ ਜਾ ਰਿਹਾ। ਸਾਨੂੰ ਪਤਾ ਸਰਕਾਰਾਂ ਨੂੰ, ਇਹਨਾਂ ਪਾਰਟੀਆਂ ਨੂੰ ਚੋਣਾਂ ਦੇ ਵਿੱਚ ਫੰਡ ਚਾਹੀਦਾ ਹੁੰਦਾ ਹੈ ਤੇ ਉਹ ਫੰਡ ਕਿੱਥੋਂ ਆਉਂਦਾ? ਉਹ ਇਹਨਾਂ ਫੈਕਟਰੀ ਮਾਲਕਾਂ ਦੇ ਵੱਲੋਂ ਹੀ ਇਹਨਾਂ ਦੀਆਂ ਜੇਬਾਂ ਦੇ ਵਿੱਚ ਪਾਇਆ ਜਾਂਦਾ। ਇਸੇ ਕਰਕੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਰੋਕ ਤੋਂ ਬਿਨਾਂ ਖੁੱਲੀ ਕਿਰਤ ਦੀ ਲੁੱਟ ਕਰਨ ਦਿੱਤੀ ਜਾਂਦੀ ਆ, ਖੁੱਲੇ ਜਲ ਜੰਗਲ ਜ਼ਮੀਨ ਦੀ ਲੁੱਟ ਕਰਨ ਦਿੱਤੀ ਜਾਂਦੀ ਹੈ ਤੇ ਹੋਰ ਉਪਜਾਊ ਜ਼ਮੀਨਾਂ ਨੇ ਜਿਹੜੀਆਂ ਇਹਨਾਂ ਨੂੰ ਕੌਡੀਆਂ ਦੇ ਭਾਅ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ।
ਤੇ ਫਿਰ ਜਿਵੇਂ ਕਹਿ ਦਈਏ ਕਿ ਆਪਾਂ ਆਮ ਆਦਮੀ ਪਾਰਟੀ ਜਿਵੇਂ ਕਹਿੰਦੀ ਸੀ ਬਦਲਾਅ ਆਊਗਾ, ਕੀ ਲੱਗਦਾ ਕਿ ਜਿਵੇਂ ਆਮ ਆਦਮੀ ਜਿਹੜੇ ਲੋਕ ਨੇ ਹੈਗੇ ਆ, ਕਿ ਉਹਨਾਂ ਦਾ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਫਿਰ?
ਬਿਲਕੁਲ ਜੀ, ਆਮ ਆਦਮੀ ਪਾਰਟੀ ਨੇ ਭਗਤ ਸਿੰਘ ਦਾ ਵੀ ਨਾਮ ਲਿਆ ਸੀ, ਆਮ ਆਦਮੀ ਪਾਰਟੀ ਨੇ ਪੀਲੀਆਂ ਪੱਗਾਂ ਬੰਨੀਆਂ ਸੀ। ਉਹਦਾ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਇਹ ਕਹਿਣ ਦੀ ਲੋੜ ਨਹੀਂ, ਸਰਕਾਰ ਪਿਛਲੇ ਸਮਿਆਂ ਦੇ ਵਿੱਚ ਦੇਖ ਲਿਆ ਵੀ ਕਿਵੇਂ ਸਰਕਾਰ ਵੀ ਪਹਿਲੀਆਂ ਸਰਕਾਰਾਂ ਵਰਗੀ ਹੀ ਹੈ, ਕੋਈ ਬਹੁਤਾ ਫਰਕ ਨਹੀਂ ਪੈਂਦਾ। ਇਹ ਜੇਬਾਂ ਗਰਮ ਕਰਨ ਦੇ ਲਈ, ਆਪਣੇ ਘਰ ਭਰਨ ਦੇ ਲਈ ਇੱਥੇ ਬੈਠੇ ਨੇ, ਲੋਕਾਂ ਨੂੰ ਵੱਧ ਤੋਂ ਵੱਧ ਨਿਚੋੜਨ ਲਈ ਬੈਠੇ ਨੇ। ਅਸੀਂ ਅਕਸਰ ਕਹਿੰਦੇ ਆ ਵੀ ਇਹ ਲੋਕਾਂ ਦੀਆਂ ਨਹੀਂ, ਇਹ ਜੋਕਾਂ ਦੀਆਂ ਸਰਕਾਰਾਂ ਨੇ ਤੇ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੀ ਨੇ।
ਸੂਰਜ ਆ, ਮੈਂ ਨੌਜਵਾਨ ਭਾਰਤ ਸਭਾ ਤੋਂ ਆ ਤੇ ਅਸੀਂ ਵੀ ਆਪਣੀ ਜਥੇਬੰਦੀ ਲੈ ਕੇ ਇੱਥੇ ਪਹੁੰਚੇ ਆ। ਜਿਵੇਂ ਤੁਹਾਡੇ ਸਾਹਮਣੇ ਸਾਰਾ ਦ੍ਰਿਸ਼ ਬਣਿਆ ਹੋਇਆ ਵਾ, ਜਿਵੇਂ ਸਾਥੀ ਨੇ ਵੀ ਦੱਸਿਆ ਵਾ ਵੀ ਦੇਖੋ ਬਿਲਕੁਲ ਸਾਹਮਣੇ ਸਕੂਲ ਆ ਤੇ ਤੁਸੀਂ ਇੱਧਰ ਦੇਖੋਗੇ ਨਾ, ਆਪਣੇ ਕੈਮਰਾਮੈਨ ਨੂੰ ਕਹੋਗੇ ਇੱਧਰ ਤੇ ਕੈਮਰਾ ਮਾਰਨ, ਤਾਂ ਜਮਾਂ ਹੀ ਮਤਲਬ ਅੱਧਾ ਕਿਲੋਮੀਟਰ ਤੇ ਵੀ ਹੈ ਨਹੀਂ, ਸਾਰਾ ਪਿੰਡ ਵਸਿਆ ਹੋਇਆ ਵਾ, ਘਰ ਵਾ, ਪਿਛਲੇ ਪਾਸੇ ਸਤਲੁਜ ਆ ਤੇ ਇਹ ਗੈਸ ਫੈਕਟਰੀ ਇੱਥੇ ਲਾਈ ਜਾ ਰਹੀ ਆ। ਇਹਦਾ ਸਿੱਧਾ ਸਿੱਧਾ ਲੋਕਾਂ ਦੀ ਜ਼ਿੰਦਗੀ ਤੇ ਅਸਰ ਵਾ, ਮਾੜਾ ਅਸਰ ਆ, ਕਿਉਂਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਜ਼ਮੀਨ ਦੇ ਅੰਦਰ ਸਿੱਟਣੇ ਆ। ਮੈਂ ਪਹਿਲਾਂ ਵੀ ਇੱਥੇ ਵੀ ਭਾਸ਼ਣ ਦੇ ਵਿੱਚ ਵੀ ਮੈਂ ਗੱਲ ਕਹੀ ਸੀ ਕਿ ਤੁਸੀਂ ਦੇਖੋ ਭੂੰਦੜੀ ਪਿੰਡ ਦੇ ਪਿੱਛੇ ਜਿਹੜਾ ਸਤਲੁਜ ਵਾ, ਸਤਲੁਜ ਜਾ ਕੇ ਦੇਖੋ ਤੁਸੀਂ, ਕਾਲੇ ਰੰਗ ਦਾ ਸਤਲੁਜ ਆ। ਜਿਹੜੇ ਸਤਲੁਜ ਦੀਆਂ ਗੱਲਾਂ ਅਸੀਂ ਆਪਣੇ ਕਿਤਾਬਾਂ ਦੇ ਵਿੱਚ, ਆਪਣੇ ਕਹਾਣੀਆਂ, ਨਾਵਲਾਂ ਦੇ ਵਿੱਚ ਆਪਾਂ ਕਹਿੰਦੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ, ਉਹਨਾਂ ਵਿੱਚੋਂ ਇੱਕ ਦਰਿਆ ਸਤਲੁਜ ਆ ਦੇਖੋ ਬਿਲਕੁਲ ਕਾਲੇ ਰੰਗ ਦਾ ਵਹਿੰਦਾ ਵਾ, ਜਿਵੇਂ ਕਿ ਜਮਾਂ ਹੀ ਪ੍ਰਦੂਸ਼ਿਤ ਪਾਣੀ ਆ। ਉਹਦੇ ਵਿੱਚ ਜਿਹੜੀਆਂ ਮੱਛੀਆਂ ਨੇ ਉਹ ਵੀ ਸਾਰੀਆਂ ਖਤਮ ਹੋ ਰਹੀਆਂ ਨੇ। ਮਤਲਬ ਕਿ ਮੈਂ ਇਹ ਗੱਲ ਕਹਿਣਾ ਵਾਂ ਵੀ ਫੈਕਟਰੀ ਲੱਗ ਸਕਦੀ ਆ, ਪਰ ਇਹ ਸਾਰੀ ਜਗ੍ਹਾ, ਸਥਾਨ, ਸਾਰਾ ਕੁਝ ਸਰਕਾਰਾਂ ਨੂੰ, ਕਾਰਪੋਰੇਟ ਘਰਾਂ ਨੂੰ ਦੇਖਣਾ ਚਾਹੀਦਾ, ਪਰ ਇਹਨਾਂ ਨੂੰ ਲੋਕਾਂ ਦੀਆਂ ਜ਼ਿੰਦਗੀਆਂ ਤੱਕ ਕੋਈ ਮਤਲਬ ਨਹੀਂ ਹੈ। ਇਹਨਾਂ ਨੂੰ ਸਿਰਫ ਤੋਂ ਸਿਰਫ ਆਪਣੇ ਮੁਨਾਫੇ ਦਿਖਦੇ ਆ। ਤੁਸੀਂ ਦੇਖੋ ਪਿੰਡ ਭੂੰਦੜੀ ਦੇ ਵਿੱਚ ਤੁਸੀਂ ਦੇਖੋਗੇ ਕੈਂਸਰ ਦੀ ਸਮੱਸਿਆ ਬਹੁਤ ਆ ਰਹੀ ਆ, ਲੋਕਾਂ ਨੂੰ ਟੀਬੀ ਦੀ ਬਿਮਾਰੀ ਬਹੁਤ ਆ। ਉਹਦਾ ਕਾਰਨ ਇਹ ਆ ਕਿ ਸਾਡੇ ਆਸੇ-ਪਾਸੇ ਦਾ ਜਿਹੜਾ ਹਵਾ ਪਾਣੀ ਆ ਸਾਡਾ, ਉਹ ਪ੍ਰਦੂਸ਼ਿਤ ਹੋ ਚੁੱਕਾ। ਉੱਤੋਂ ਦੀ ਇਹ ਸੁਗਾਤ ਵੀ ਲੋਕਾਂ ਦੇ ਸਿਰ ਤੇ ਮੜ੍ਹ ਦਿੱਤੀ ਗਈ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਤੇ ਸਰਕਾਰ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਫੈਕਟਰੀ ਇੱਥੇ ਬੰਦ ਕੀਤੀ ਜਾਵੇ ਤੇ ਇਹਦਾ ਜਿੱਥੇ ਵੀ ਲਾਣੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਇੱਥੋਂ ਪੱਟ ਕੇ ਕਿਸੇ ਹੋਰ ਦੇ, ਮਤਲਬ ਕਿ ਸਾਰਾ ਬੰਦ ਹੋ, ਕਿਸੇ ਹੋਰ ਥਾਂ ਤੇ ਜਾ ਕੇ ਜੜ ਦੋ। ਜਿਵੇਂ ਇਹ ਫੈਕਟਰੀ ਜਿੱਥੇ ਵੀ ਲੱਗਣੀ ਚਾਹੀਦੀ ਆ, ਉਹਦਾ ਆਸਾ-ਪਾਸਾ ਖੇਤਰ ਸਾਰਾ ਦੇਖ ਕੇ ਹੀ ਲੱਗਣੀ ਚਾਹੀਦੀ ਆ, ਕਿਉਂਕਿ ਇਹ ਸਿੱਧੀ ਸਿੱਧੀ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਆ।
ਜਥੇਬੰਦੀਆਂ ਜੁੜੀਆਂ ਕਿ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਪਿਛਲੇ ਪਾਸੇ ਜਿਹੜੀ ਫੈਕਟਰੀ ਹੈ, ਜਿਹੜੀ ਕਿ ਕੈਮੀਕਲ ਦੀ ਸੀਐਨਜੀ ਦੀ ਫੈਕਟਰੀ ਦੱਸ ਰਹੇ ਆ, ਸੀਐਨਜੀ ਗੈਸ ਹੈ ਜਿਹੜੀ ਕਿ ਉਹ ਫੈਕਟਰੀ ਦੱਸ ਰਹੇ ਜਿਹੜੀ ਬਣਾਈ ਜਾ ਰਹੀ ਹੈ, ਕਿਉਂਕਿ ਇੱਥੇ ਬਿਲਕੁਲ ਸਾਹਮਣੇ ਹੀ ਜਿਹੜਾ ਭੂੰਦੜੀ ਪਿੰਡ ਪੈਂਦਾ ਹੈ। ਤੁਹਾਨੂੰ ਮੈਂ ਦਿਖਾ ਰਿਹਾ, ਕੈਮਰਾਮੈਨ ਨੂੰ ਕਹਿ ਰਿਹਾ ਕਿ ਸਾਡੇ ਸਾਹਮਣੇ ਭੂੰਦੜੀ ਪਿੰਡ ਪੈਂਦਾ। ਇਹਦੇ ਪਿਛਲੇ ਹੀ ਪਾਸੇ ਜਿਹੜਾ ਕਿ ਇਹ ਸਕੂਲ ਆ, ਬੱਚਿਆਂ ਦਾ ਜਿਹੜਾ ਸਕੂਲ ਆ ਜਿੱਥੇ ਸਿੱਖਿਆ ਦਿੱਤੀ ਜਾਂਦੀ ਹੈ, ਤੇ ਇਹਦੇ ਪਿਛਲੇ ਪਾਸੇ ਜਿਹੜੀ ਇਹ ਫੈਕਟਰੀ ਹੈ ਜਿਹੜੀ, ਇਹਦੇ ਪਿਛਲੇ ਪਾਸੇ ਹੀ ਦਰਿਆ ਵਾ, ਦਰਿਆ ਜਿਹੜਾ ਕਿ ਦਰਿਆ ਦੇ ਪਾਣੀ ਨੂੰ ਜਿਹੜਾ ਕਿ ਦੂਸ਼ਿਤ ਕਰ ਸਕਦਾ। ਜਿਹੜੀ ਕੈਮੀਕਲ ਜਿਹੜੇ ਹੁੰਦੇ ਆ ਉਹ ਬਾਹਲੇ ਹੀ ਭਿਆਨਕ ਹੁੰਦੇ ਆ, ਉਹਨਾਂ ਨਾਲ ਬਿਮਾਰੀਆਂ ਵਗੈਰਾ ਵੀ ਲੱਗਦੀਆਂ, ਕੈਂਸਰ ਦੀ ਬਿਮਾਰੀ ਲੱਗਦੀ ਹੈ। ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਜਥੇਬੰਦੀਆਂ ਖੜੀਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਤੋਂ?
ਹਾਂਜੀ।
ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਤੋਂ?
ਮੇਰਾ ਨਾਮ ਤੇਜਿੰਦਰ ਸਿੰਘ ਜੀ।
ਕਿਹੜੀ ਜਥੇਬੰਦੀ ਹੈ ਜੀ?
ਸੰਘਰਸ਼ ਕਮੇਟੀ ਬਣਾਈ ਹੈ ਅਸੀਂ, ਸੰਘਰਸ਼ ਕਮੇਟੀ ਬਣਾਈ ਹੈ ਭੂੰਦੜੀ ਪਿੰਡ ਦੀ, ਉਹਦਾ ਮੈਂਬਰ ਹਾਂ ਜੀ।
ਜਿਹੜਾ ਅੱਜ ਤੁਸੀਂ ਇੱਥੇ ਧਰਨਾ ਲਾਇਆ, ਕਿਸ
ਇਹ ਜੀ ਲਾਇਆ ਧਰਨਾ ਅਸੀਂ ਪਿੱਛੇ ਸੀਐਨਜੀ ਗੈਸ ਫੈਕਟਰੀ ਲੱਗ ਰਹੀ ਹੈ ਆਪਣੇ, ਜਿੱਥੇ ਆਪਾਂ ਖੜੇ ਹਾਂ ਉਹਦੇ ਬੈਕ ਸਾਈਡ ਤੇ। ਇਹ ਪਹਿਲਾਂ ਅਸੀਂ ਇਹਨਾਂ ਨੂੰ ਮੰਨ ਲਓ ਕਿ ਜਾ ਕੇ ਮਿਲੇ, ਇਹਨਾਂ ਨੇ ਸਾਨੂੰ ਕੋਈ ਪੁਖਤਾ ਜਵਾਬ ਨਹੀਂ ਦਿੱਤਾ। ਇਹ ਕਹਿੰਦੇ ਪਾਵਰ ਫੈਕਟਰੀ ਲੱਗਣ ਲੱਗੀ, ਫਿਰ ਇਹ ਕਹਿੰਦੇ ਆਰਗੈਨਿਕ ਖਾਦ ਬਣਾਉਣੀ ਹੈ। ਫਿਰ ਅਸੀਂ ਸੰਘਰਸ਼ ਕਮੇਟੀ ਬਣਾ ਕੇ ਡੀਸੀ ਸਾਹਿਬ ਨੂੰ, ਪ੍ਰਦੂਸ਼ਣ ਕੰਟਰੋਲ ਬੋਰਡ ਨੂੰ, ਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਜੀ। ਉਸ ਤੋਂ ਬਾਅਦ ਫਿਰ ਫੈਕਟਰੀ ਮਾਲਕ ਨਾਲ ਸਾਡੀ ਗੱਲ ਹੋਈ। ਉਹਨਾਂ ਨੇ ਸਾਨੂੰ ਮੰਨ ਲਓ ਕਿ ਉਹ ਕਹਿੰਦੇ ਜੀ ਇਹਦਾ ਕੋਈ ਖਤਰਾ ਹੀ ਨਹੀਂਗਾ। ਅਸੀਂ ਆਖਿਆ ਇਹਦੀ ਗਾਈਡਲਾਈਨ ਕੀ ਕਹਿੰਦੀ? ਉਹ ਕਹਿੰਦੇ ਜੀ ਵੀ 100 ਮੀਟਰ ਇਹਦੀ ਗਾਈਡਲਾਈਨ ਵੀ 100 ਮੀਟਰ ਦੇ ਦਾਇਰੇ ਦੇ ਵਿੱਚ ਘਰ ਹੋਵੇ, ਕੋਈ ਆਬਾਦੀ ਹੋ ਸਕਦੀ ਹੈ। ਪਰ ਅਸੀਂ ਕਹਿੰਦੇ ਹਾਂ ਵੀ ਜੇ ਆਪਾਂ ਕੋਈ ਫੈਕਟਰੀ ਜਾਂ ਕੋਈ ਰਾਈਸ ਮਿਲ ਵੀ ਲੱਗਦੀ ਆ, ਉਹਦੀ ਗਾਈਡਲਾਈਨ ਕਹਿੰਦੀ ਹੈ ਵੀ 500 ਮੀਟਰ ਦੇ ਘੇਰੇ ਦੇ ਵਿੱਚ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
500 ਮੀਟਰ ਦੇ ਘੇਰੇ ਦੇ ਵਿੱਚ ਗੁਰਦੁਆਰਾ, ਮਸਜਿਦ, ਮੰਦਿਰ ਜਾਂ ਆਬਾਦੀ ਨਹੀਂ ਹੋਣੀ ਚਾਹੀਦੀ। ਇਹ ਅਸੀਂ ਇਹਨਾਂ ਨਾਲ ਗੱਲ ਕੀਤੀ, ਤੁਸੀਂ ਇਹਦੇ ਵਿੱਚ ਕੀ ਕੀ ਵਰਤੋਗੇ ਗੈਸ ਬਣਾਉਣ ਲਈ, ਹੈ ਨਾ ਜੀ? ਇਹ ਕਹਿੰਦੇ ਜੀ ਇੱਕ ਪਰਾਲੀ, ਨੇਪੀਅਰ ਘਾਹ ਪਾ ਕੇ ਇਹ ਮਤਲਬ ਕਿ ਸੀਐਨਜੀ ਗੈਸ ਬਣੂਗੀ। ਸੀਐਨਜੀ ਗੈਸ ਇਹ ਕਹਿੰਦੇ ਘਾਤਕ ਨਹੀਂ, ਅਸੀਂ ਮੰਨਦੇ ਹਾਂ ਸੀਐਨਜੀ ਗੈਸ ਨਹੀਂ ਘਾਤਕ। ਜਿਹੜੀ ਮੀਥੇਨ ਗੈਸ ਬਣਦੀ ਹੈ ਜੀ, ਉਹ ਬਹੁਤ ਜ਼ਿਆਦਾ ਘਾਤਕ ਆ। ਉਹ ਜੇ ਆਪਾਂ ਕਹਿ ਦਈਏ, ਜੇ ਉਹ ਸੁਸਰੀ ਵਾਂਗੂ ਲੋਕ ਸੌਂ ਜਾਣਗੇ, ਹਨਾ ਜੀ। ਫਿਰ ਉਸ ਤੋਂ ਬਾਅਦ ਸਾਨੂੰ ਜੀ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ, ਐਸਡੀਐਮ ਸਾਹਿਬ ਨਾਲ ਅਸੀਂ ਮੀਟਿੰਗ ਕੀਤੀ। ਅਸੀਂ ਆਖਿਆ ਵੀ ਸਾਨੂੰ ਇਹਦੇ ਨਾਲ ਦੀ ਕੋਈ ਵੀ ਫੈਕਟਰੀ ਦਿਖਾ ਦਿਓ ਜਿਹੜੀ, ਯਾਨੀ ਕਿ ਵੀ ਅਸੀਂ ਇਹਦੇ ਨਾਲ ਦੀ ਫੈਕਟਰੀ ਜਿਹੜੀ ਚੱਲਦੀ ਉਹ ਦੇਖਣਾ ਚਾਹੁੰਦੇ ਆ। ਜਾਂ ਅਸੀਂ ਕਿਹਾ ਵੀ ਇੱਕ ਘੁਗਰਾਣੀ ਰਾਜਪੂਤਾਂ ਬੀਜੇ ਪਿੰਡ ਕੋਲੇ ਚੱਲਦੀ ਹੈ, ਖੰਨੇ ਕੋਲੇ, ਵੀ ਉਹ ਸਾਨੂੰ, ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ ਦਿਖਾਉਣ ਨੂੰ ਤਿਆਰ ਆ। ਜਾਂ ਕਿਸੇ ਵੀ ਉੱਚ ਅਧਿਕਾਰੀ ਦੀ ਮੰਨ ਲਓ ਕਿ ਸਾਡੇ ਨਾਲ ਡਿਊਟੀ ਲਾਓ, ਅਸੀਂ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਲੋਕਾਂ ਦਾ ਕੀ ਹਾਲ ਆ, ਕਿਵੇਂ ਲੋਕ ਜਿਉਂਦੇ ਆ। ਮੁਸ਼ਕ ਬਹੁਤ ਜ਼ਿਆਦਾ ਆਉਂਦਾ, ਉਹ ਪਿੰਡ ਦੇ ਲੋਕ ਕਹਿੰਦੇ ਆ। ਇੱਕ ਸਮਰਾਲੇ ਕੋਲੇ ਤਿੰਨ ਪਿੰਡ ਆ, ਟੱਪਰੀਆਂ, ਖੀਰਨੀਆਂ ਤੇ ਮੁਸ਼ਕਾਬਾਦ, ਉੱਥੇ ਵੀ ਇਹਦੇ ਨਾਲ ਦੀ ਫੈਕਟਰੀ ਲੱਗ ਰਹੀ ਸੀ। ਉਹ ਲੋਕਾਂ ਨੇ ਵੀ ਚੰਡੀਗੜ੍ਹ ਰੋਡ ਵੀ ਰੋਕਿਆ ਸੀ ਉਹਨਾਂ ਨੇ, ਮੇਨ ਰੋਡ, ਉਹ ਵੀ ਮੰਨ ਲਓ ਕਿ ਇਹਦੇ ਵਿਰੋਧ ਦੇ ਵਿੱਚ ਆ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਵੀ ਮੰਨ ਲਓ ਕਿ ਇਹ ਬਹੁਤ ਜ਼ਿਆਦਾ ਨੁਕਸਾਨ ਆ ਪਿੰਡ ਨੂੰ ਤੇ ਨੇੜੇ ਆਬਾਦੀ ਆ, ਨੇੜੇ ਸਕੂਲ ਆ, ਵੀ ਇਹਦੇ ਬਾਰੇ ਸੋਚਿਆ ਜਾਵੇ। ਤੇ ਪਰ ਉਹਨਾਂ ਨੇ ਸਾਨੂੰ, ਉਹ ਕਹਿੰਦੇ ਵੀ ਇਹਦਾ ਕੋਈ ਨੁਕਸਾਨ ਹੀ ਨਹੀਂਗਾ, ਪਰ ਨੁਕਸਾਨ ਤਾਂ ਹੈਗਾ ਹੀ ਆ ਜੀ। ਸੀਐਨਜੀ ਗੈਸ ਬਣਨੀ ਆ, ਸਿਲੰਡਰ ਇੱਥੋਂ ਪੈਕ ਹੋ ਕੇ ਜਾਣੇ ਆ। ਜੋ ਸਿਲੰਡਰ, ਚਲੋ ਇੱਕ ਨਹੀਂ, ਕਿੰਨੇ ਸਿਲੰਡਰ ਜਾਣੇ ਆ, ਫਟ ਵੀ ਸਕਦੇ ਆ, ਕੋਈ ਵੀ ਇਹੋ ਜਿਹੀ ਮਤਲਬ ਘਟਨਾ ਹੋ ਸਕਦੀ ਆ। ਇਸ ਕਰਕੇ ਅਸੀਂ ਮਤਲਬ ਕਿ ਚਾਹੁੰਦੇ ਆ ਗੈਸ ਫੈਕਟਰੀ ਮਤਲਬ ਕਿ ਬੰਦ ਕਰਾਈ ਜਾਵੇ, ਇਹ ਬਣੇ ਹੀ ਨਾ, ਇਹਦੀ ਸਾਰੀ ਬੰਦ ਕਰਾਈ ਜਾਵੇ। ਜੇ ਸਾਰੀ ਹੋਣ ਤੋਂ ਬਾਅਦ ਹੀ ਮੰਨ ਲਓ ਕਿ ਪ੍ਰਸ਼ਾਸਨ ਕਹਿੰਦਾ ਵੀ ਚੱਲ ਲੈਣ ਦਿਓ, ਜੇ ਇੱਕ ਵਾਰੀ ਸਾਰੀ ਹੋ ਗਈ, ਚੱਲ ਪਈ, ਫਿਰ ਉਦੋਂ ਬਾਅਦ ਕਿੱਥੇ ਬੰਦ ਹੁੰਦੀ ਆ, ਆਪਾਂ ਨੂੰ ਪਤਾ ਹੀ ਆ ਭਰਾ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਜੀ, ਹੁਣ ਸਾਰੀ ਰੋਕੀ ਹੋਈ ਆ, ਅਸੀਂ ਕਹਿੰਦੇ ਵੀ ਇਹ ਬੰਦ ਕੀਤੀ ਜਾਵੇ, ਮੰਨ ਲਓ ਕਿ ਇੱਥੇ ਲੱਗੇ ਨਾ ਜੀ। ਪੂਰਨ ਤੌਰ ਤੇ ਅਸੀਂ ਤਾਂ ਕਹਿੰਦੇ ਬੰਦ ਹੋਣੀ ਚਾਹੀਦੀ।
ਗੱਲ ਕਰ ਲੈਂਦੇ ਆਪਾਂ ਹੋਰ ਵੀਰ ਨਾਲ ਵੀ। ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਆਹੀ ਭੂੰਦੜੀ ਆ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਫੈਕਟਰੀ ਬਾਰੇ?
ਮੈਂ ਕਹਿਣਾ ਚਾਹੁੰਦਾ ਵੀਰ, ਦੇਖੋ ਇਹ ਨਾ, ਇਹ ਜੋ ਇਹਨਾਂ ਗੈਸ ਫੈਕਟਰੀ ਲਾਈ ਆ, ਸਾਹਮਣੇ ਪਿੱਛੇ ਲਾ ਬਣ ਰਹੀ ਆ, ਇਹ ਇੱਕ ਤਾਂ ਬਿਲਕੁਲ ਹੀ ਬਸੋਂ ਦੇ ਕੋਲੇ ਆ। ਇੱਥੋਂ 150 ਮੀਟਰ ਤੇ ਸਕੂਲ ਆ, ਆਹ ਘਰ ਤਾਂ ਲਗਭਗ ਨਾਲ ਹੀ ਆ, 10-12 ਫੁੱਟ ਹੀ ਲਗਭਗ। ਅੱਗੇ ਬਸੋਂ ਦੀ ਗਾਂਹ ਦੀ ਬਸੋਂ ਚੱਲ ਪੈਂਦੀ ਆ। ਤੇ ਇਹਨਾਂ ਨੇ ਪਹਿਲਾਂ ਮਨਜ਼ੂਰੀ ਹੁੰਦੀ ਨਗਰ ਤੋਂ, ਸਾਡੇ ਕਿਸੇ ਵੀ ਨਗਰ ਤੋਂ ਪੁੱਛਿਆ ਨਹੀਂ ਗਿਆ, ਕਿਸੇ ਪੰਚਾਇਤ ਤੋਂ ਨਹੀਂ ਪੁੱਛਿਆ। ਕੋਈ ਹੋਰ ਗੁਰਦੁਆਰਾ ਕਮੇਟੀ ਆ ਜਾਂ ਸਾਡੇ ਪਿੰਡ ਸਰਕਾਰੀ ਜਗ੍ਹਾ ਬਹੁਤ ਨੇ, ਧਾਰਮਿਕ ਜਗ੍ਹਾ ਵੀ ਨੇ, ਸਾਰੀ ਕਮੇਟੀਆਂ ਬਣੀਆਂ, ਕਿਸੇ ਨੂੰ ਨਹੀਂ ਪੁੱਛਿਆ ਗਿਆ। ਉਲਟਾ ਅਸੀਂ ਆਪ ਇੱਕ ਦੋ ਵਾਰੀ ਪਹਿਲਾਂ ਆਏ, ਅਸੀਂ ਪਹਿਲਾਂ ਪੰਜ ਸੱਤ ਬੰਦੇ ਹੀ ਆਏ ਸੀ।
ਜਦੋਂ ਤੁਹਾਡੇ ਤੋਂ ਪੁੱਛਿਆ ਨਹੀਂ ਗਿਆ, ਇਹ ਜਿਹੜੇ ਪਿੰਡ ਆ, ਜਿਹੜੇ ਖੇਤ ਲੱਗਦਾ ਵਾ, ਇਹ ਜਦੋਂ ਜ਼ਮੀਨ ਵੇਚੀ ਗਈ ਉਦੋਂ ਨਹੀਂ ਪਤਾ ਲੱਗਿਆ ਸੀ?
ਹਾਂਜੀ, ਹਾਂਜੀ, ਦੇਖੋ ਜੀ, ਜ਼ਮੀਨ ਤਾਂ ਜਿਹੜੇ ਵਿਚਾਲੇ ਵਿਕਾਉਣ ਵਾਲੇ ਹੁੰਦੇ ਆ, ਉਦੋਂ ਕੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਇਹ ਤਾਂ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਇਹ ਬਾਗਲਾ ਕਰਨਾ ਸ਼ੁਰੂ ਕਰਤਾ ਹੈ ਵੀ ਬਾਗਲਾ ਕਿਉਂ ਹੋ ਰਿਹਾ।
ਨਹੀਂ, ਜਦੋਂ ਜ਼ਮੀਨ ਵੇਚੀ ਤੁਸੀਂ ਉਦੋਂ ਨਹੀਂ ਪੁੱਛਿਆ ਵੀ ਕੀ ਪਲਾਟ?
ਨਹੀਂ ਸਰ, ਨਹੀਂ ਪੁੱਛਿਆ, ਸਾਨੂੰ ਪਤਾ ਨਹੀਂ ਜ਼ਮੀਨ ਕਦੋਂ ਲੈ ਲਈ ਇਹਨਾਂ ਨੇ। ਜਾਂ ਜਦੋਂ ਆਪਾਂ ਜ਼ਮੀਨਾਂ ਅੱਜ ਕੱਲ੍ਹ ਪਤਾ ਨਹੀਂ ਲੱਗਦਾ, ਵੈਸੇ ਲਈ ਤਾਂ ਨੇ ਰਜਿਸਟਰੀ ਤਾਂ ਰਜਿਸਟਰੀ ਦੀ ਹੋਈ ਆ ਐਗਰੀਕਲਚਰ 'ਚ ਵੀ ਖੇਤੀਬਾੜੀ ਕਰਨ ਵਾਸਤੇ ਜ਼ਮੀਨ ਲਈ ਆ। ਇਹ ਤਾਂ ਜਦੋਂ ਆਪ ਚਾਰ ਦੀਵਾਰੀ ਹੋ ਗਈ, ਉਹ ਜਿਹੜਾ ਗੋਲ ਜਿਹਾ ਬਣਦਾ ਉਹ ਉੱਚਾ ਹੋ ਗਿਆ, ਉਦੋਂ ਦਿਖਣ ਲੱਗਿਆ। ਉਦੋਂ ਅਸੀਂ ਆਏ ਆ ਬੰਦੇ, ਮੈਂਬਰ ਸਰਪੰਚ ਸਾਹਿਬ ਨਾਲ ਸੀ, ਮੈਂਬਰ ਸਾਹਿਬ ਨਾਲ ਸੀ, ਅਸੀਂ ਬੰਦੇ ਸੱਤ ਬੰਦੇ ਆਏ, ਇਹਨਾਂ ਪੁੱਛਿਆ ਸਾਨੂੰ, ਉਹਨਾਂ ਕੋਈ ਸਿੱਧੇ ਰਾਹ ਨਹੀਂ ਪਾਇਆ ਸਾਨੂੰ ਜੀ। ਫਿਰ ਇਹਨਾਂ 20 ਬੰਦੇ ਜਿਹੜੇ ਬੰਦੇ ਸਾਰੇ ਬੰਦੇ ਆਉਣਗੇ, ਅਧਿਕਾਰੀ ਖੁਦ ਵਾਲੀ ਇੱਕ ਮੀਟਿੰਗ ਹੋਈ ਇੱਥੇ ਉਹਦੇ ਘਰੇ, ਮਰਾਈ ਕੀਤਾ।
ਜਿਹੜੀ ਮੀਟਿੰਗ ਹੋਈ ਸੀ ਉਹ ਕਿਹਨਾਂ ਨਾਲ ਮੀਟਿੰਗ ਹੋਈ ਸੀ?
ਜਾਂ ਲਾ ਲਓ ਕਰਿੰਦੇ ਲਾ ਲਓ, ਕੋਈ ਉੱਚ ਅਧਿਕਾਰੀ ਹੋਣੇ ਆ, ਜਾਂ ਮੈਂ ਕੋਈ ਮੈਨੇਜਰ ਲਾ ਲਓ, ਕੋਈ ਵੀ ਲਾ ਲਓ, ਸਾਨੂੰ ਪਤਾ ਨਹੀਂ ਕੌਣ ਆ।
ਉਹਨਾਂ ਨਾਲ ਤੁਹਾਡੀ ਮੀਟਿੰਗ ਹੋਈ ਸੀ?
ਹਾਂਜੀ, ਮੀਟਿੰਗ ਹੋਈ ਸੀ। ਉਹ ਵੀ ਉਦੋਂ ਕਹਿੰਦੇ ਅਸੀਂ ਕਹਿੰਦੇ ਬਾਇਓਗੈਸ ਹੀ ਬਣਾਉਣੀ ਹੈ ਇੱਥੇ, ਵੀ ਕੋਈ ਇਹੋ ਜਿਹੀ ਜਿਹੜੀ ਨੁਕਸਾਨ ਵਾਲੀ ਚੀਜ਼ ਕੋਈ ਨਹੀਂ ਬਣਨੀ। ਇਹ ਤਾਂ ਜਦੋਂ ਫਿਰ ਅਸੀਂ ਇੱਕ ਛੋਟਾ ਧਰਨਾ ਰੱਖਿਆ ਸੀਗਾ 21 ਤਰੀਕ ਦਾ, ਉਦੋਂ ਫਿਰ ਇਹਨਾਂ ਨਾਲ ਗੱਲ ਕਰੀ, ਫਿਰ ਪ੍ਰਸ਼ਾਸਨ ਵੀ ਆਇਆ ਸਾਡੇ ਕੋਲੇ, ਐਸਡੀਐਮ ਸਾਹਿਬ ਦਾ ਫੋਨ ਆਇਆ ਸੀ ਤੇ ਐਸਐਚਓ ਸਾਹਿਬ ਸਿੱਧਵਾਂ ਬੇਟ ਆਏ ਸੀ। ਉਹ ਫੇਰ ਸਾਨੂੰ ਗੱਲ ਤੇ ਗੱਲ ਵਧੀ, ਫੇਰ ਕੰਮ ਚੱਲਦਾ ਗਿਆ, ਫੇਰ ਸਾਨੂੰ ਪੱਕਾ ਹੀ ਪਤਾ ਲੱਗ ਗਿਆ ਵੀ ਇਹ ਬਿਲਕੁਲ ਹੀ ਜਿਹੜੀ ਗੈਸ ਬਣਨੀ ਆ ਉਹ ਬਹੁਤ ਹੀ ਨੁਕਸਾਨਦੇਹ ਆ, ਹਵਾ ਦੂਸ਼ਿਤ ਹੋ ਜਾਣੀ ਆ। ਇਹਨਾਂ ਨੇ ਜੋ ਥੱਲੇ ਪਾਣੀ ਪਾਉਣਾ ਧਰਤੀ 'ਚ ਬੋਰ ਕਰਕੇ ਵੱਡੇ ਵੱਡੇ, ਜੋ ਤੁਹਾਨੂੰ ਪਤਾ ਜੇ ਰਹਿੰਦ ਖੂੰਹਦ, ਇਹ 'ਚ ਗੋਹਾ ਵੀ ਪੈਣਾ ਵਾ, ਇਹ 'ਚ ਸਬਜ਼ੀਆਂ ਦੀ ਜਿਵੇਂ ਕਿ ਹੁੰਦੀ ਆ, ਆਪਾਂ ਰਹਿੰਦ ਖੂੰਹਦ ਹੁੰਦੀ ਆ ਜਿਹੜੀ ਮੰਡੀਆਂ ਤੋਂ ਗਲੀਆਂ ਸਹੀ ਸਬਜ਼ੀਆਂ ਹੁੰਦੀਆਂ ਨੇ, ਉਹ ਵੀ ਪੈਣੀਆਂ ਨੇ। ਗੋਹਾ ਪੈਣਾ ਉੱਚ ਅਧਿਕਾਰੀ ਦੇ, ਜਿਹੜਾ ਵਾ ਨੇਪੀਅਰ ਕੋ ਘਾਹ ਹੁੰਦਾ ਵਾ ਬਾਜਰਾ ਟਾਈਪ, ਉਹ ਵੀ ਵਿੱਚ ਪਾਉਣਾ। ਉਹਦੇ ਜਦੋਂ ਸਾਰਾ ਗਲਣਾ, ਗਲ ਕੇ ਵੀਰੇ ਮੁਸ਼ਕ ਤਾਂ ਫੈਲਣਾ ਹੀ ਆ। ਉਹ ਨਾ ਜੋ ਗਾਲ ਕੇ ਵਾਧੂ ਘਾਟੂ ਪਾਣੀ ਆ ਉਹ ਧਰਤੀ 'ਚ ਪਾਉਣਾ, ਥੱਲੇ ਪਾਣੀ ਦੂਸ਼ਿਤ ਹੋ ਜਾਣਾ, ਉੱਪਰ ਹਵਾ ਦੂਸ਼ਿਤ ਹੋ ਜਾਣੀ ਆ। ਨੰਬਰ 2 ਤੇ ਗੱਲ ਜਿਹੜੀ ਹੈਗੀ ਕਿ ਇਹ ਆਬਾਦੀ ਵਾਲੀ ਬਸੋਂ 'ਚ ਨਹੀਂ ਲੱਗ ਸਕਦੀ, ਨਾ ਹੀ ਲੱਗਣੀ ਚਾਹੀਦੀ ਆ। ਸਾਡੇ ਨਗਰ ਦਾ ਪੂਰਨ ਤੌਰ ਤੇ ਵਿਰੋਧ ਆ। ਨਗਰ ਦਾ ਕੀ, ਇਲਾਕੇ ਦਾ ਆਸੇ-ਪਾਸੇ ਜਿੰਨੇ ਪਿੰਡ ਲੱਗਦੇ ਆ, ਜਿੰਨੇ ਪਿੰਡਾਂ ਬੱਚੇ ਨੇ ਆ ਸਕੂਲ 'ਚ ਬੱਚੇ ਪੜ੍ਹਦੇ ਆ, 20 ਤੋਂ 25 ਪਿੰਡਾਂ ਦੇ ਬੱਚੇ ਇੱਥੇ ਸਕੂਲ 'ਚ ਪੜ੍ਹਦੇ ਆ, ਸਾਰੇ ਮਾਂ ਪਿਓ ਤੁਹਾਨੂੰ ਪਤਾ ਵੀ ਇਹ ਜੋ ਹੈਗਾ ਪੂਰਨ ਤੌਰ ਤੇ ਅਸੀਂ ਇਹਨੂੰ ਬੰਦ ਕਰਾਉਣਾ ਚਾਹੁੰਦੇ ਆ। ਇਸੇ ਤਰ੍ਹਾਂ ਪੱਕਾ ਧਰਨਾ 28 ਤਰੀਕ ਚੱਲਦਾ ਵਾ। ਇਹ ਜਿੰਨਾ ਟਾਈਮ ਨਹੀਂ ਬੰਦ ਹੁੰਦੀ, ਤੁਹਾਡਾ ਧਰਨਾ ਐਂ ਹੀ ਚੱਲੇਗਾ।
ਪੱਕਾ ਹੀ ਲੱਗਿਆ ਰਹੇਗਾ ਧਰਨਾ?
ਪੱਕਾ ਲੱਗਿਆ ਰਹੇਗਾ ਜੀ। ਅਸੀਂ ਬੰਦ ਕਰਾ ਕੇ ਹੀ ਦਮ ਲਾਂਗੇ, ਸਾਨੂੰ ਇਹ ਫੈਕਟਰੀ ਦੀ ਲੋੜ ਨਹੀਂ ਹੈ। ਇਹ ਬਸੋਂ ਵਾਲੀ ਜਗ੍ਹਾ 'ਚ ਵੈਸੇ ਹੀ ਨਹੀਂ ਲਾ ਸਕਦੇ। ਅਸੀਂ ਬੰਦ ਇਹ ਮੰਗ ਕਰਾਂਗੇ ਬੰਦ ਕਰੀ ਜਾਵੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਕਿਹੜੀ ਜਥੇਬੰਦੀ ਦਾ?
ਮੈਂ ਪਿੰਡ ਨਗਰ ਨਿਵਾਸੀ ਭੂੰਦੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੈਂਬਰ ਹਾਂ ਜੀ।
ਜਦੋਂ ਇਹ ਫੈਕਟਰੀ ਜਦੋਂ ਜ਼ਮੀਨ ਖਰੀਦੀ ਗਈ ਸੀ, ਆਹ ਰਾਹ ਵੀ ਉੱਥੋਂ ਦਿੱਤਾ ਗਿਆ ਤੇ ਤੁਸੀਂ ਉਦੋਂ ਸੂਚਨਾ ਦਿੱਤੀ ਕਿਸੇ ਨੂੰ?
ਵੀਰ ਜੀ, ਜਿਹੜੀ ਇਹ ਜ਼ਮੀਨ ਆ, ਇਹ 5.5 ਏਕੜ ਇਹਨਾਂ ਨੇ ਐਗਰੀਕਲਚਰ ਲੈਂਡ ਵਜੋਂ ਹੀ ਖਰੀਦੀ ਆ। ਇਹਦੀ ਰਜਿਸਟਰੀ ਵੀ ਸਰਕਾਰੀ ਤੌਰ ਤੇ ਐਗਰੀਕਲਚਰ ਲੈਂਡ 'ਚ ਹੀ ਹੋਈ ਆ ਤੇ ਜਿਹੜਾ ਇਹ ਰਾਹ ਵਾ, ਇਹ ਵੀ ਜ਼ਮੀਨ 'ਚ ਦੇ ਤੌਰ ਤੇ ਲਿਆ ਗਿਆ, ਕੋਈ ਰਸਤੇ ਤੌਰ ਤੇ ਨਹੀਂ ਲਿਆ ਗਿਆ। ਇਸ ਨੂੰ ਤਿੰਨ ਕਰਮ ਦਾ ਰਾਹ ਉਧਰਲੇ ਪਾਸੇ ਲੱਗਦਾ, ਸੜਕ ਤੋਂ ਕੋਈ ਨਿੱਜੀ ਜ਼ਮੀਨ ਨੂੰ ਰਾਹ ਨਹੀਂ ਲੱਗਦਾ। ਜਿਹੜਾ ਜ਼ਮੀਨ ਨੂੰ ਰਾਹ ਲੱਗਦਾ ਹੁੰਦਾ, ਕਿਸੇ ਵੀ ਉੱਪਰਲੇ ਤੋਂ ਮੇਨ ਰੋਡ ਤੋਂ ਨਹੀਂ ਲੈਂਦਾ ਹੁੰਦਾ, ਉਹਨੂੰ ਜ਼ਮੀਨ ਨੂੰ ਇੱਕ ਰਸਤਾ ਅਲੱਗ ਜਾਂਦਾ।
ਨਹੀਂ, ਜਿਵੇਂ ਆਹ ਰਾਹ ਤੁਸੀਂ ਕਹਿੰਦੇ ਹੋ ਨਹੀਂ ਲੈ ਸਕਦਾ, ਜਿਵੇਂ ਆਹ ਰਾਹ ਦਿੱਤਾ ਹੋਇਆ ਵਾ, ਆਹ ਖੇਤਾਂ ਨੂੰ ਵੀ ਦਿੱਤਾ ਹੈ।
ਇਹ ਜ਼ਮੀਨ ਚੋਂ ਜੀ ਇਹ ਅੱਠਵਾਂ ਹਿੱਸਾ ਇੱਥੇ ਜ਼ਮੀਨ ਆ ਅੱਠ ਭਰਾਵਾਂ ਦੀ, ਅੱਠਵੇਂ ਹਿੱਸੇ ਚੋਂ ਕੁਝ ਹਿੱਸਾ ਉਹਨਾਂ ਨੇ ਲੈ ਲਿਆ ਜੀ।
ਜਦੋਂ ਇਹਨਾਂ ਤੋਂ ਲਿੱਤਾ ਸੀ ਕਿ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਫੈਕਟਰੀ ਸੀਐਨਜੀ ਦੀ ਖੋਲ੍ਹਣੀ?
ਨਹੀਂ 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 ਜੀ, ਉਦੋਂ ਪਹਿਲਾਂ ਇਹਨਾਂ ਸਾਨੂੰ ਕੁਝ ਨਹੀਂ ਪਤਾ ਸੀ ਵੀ ਇਹ ਇੱਥੇ ਸੀਐਨਜੀ ਗੈਸ ਬਣ ਰਹੀ ਆ। ਅਸੀਂ ਜਦੋਂ ਇਹਨਾਂ ਨੇ ਬਾਗਲਾ ਕੀਤਾ ਅਗਲਾ, ਅਸੀਂ ਇਹ ਵੀ ਸੋਚਿਆ ਵੀ ਇਹ ਬਾਉਂਡਰੀ ਆਪਦੀ ਸੇਫਟੀ ਲਈ ਕਰ ਰਿਹਾ ਕੋਈ, ਹਨਾ। ਬਾਅਦ ਵਿੱਚ ਸਾਨੂੰ ਹੌਲੀ ਹੌਲੀ ਜਦੋਂ ਇਹਨਾਂ ਨੇ ਇਹ ਬਣਾਉਣਾ ਸ਼ੁਰੂ ਕੀਤਾ ਇੱਕ ਆਹ ਗੋਲ ਜਿਹਾ, ਅਸੀਂ ਇਹਨਾਂ ਕੋਲੇ 20 ਬੰਦੇ, 15-20 ਬੰਦੇ ਨਗਰ ਦੇ ਗਏ ਵੀ ਇਹ ਕੀ ਬਣ ਰਿਹਾ, ਤੇ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਇਹ ਸੀਐਨਜੀ ਗੈਸ ਦਾ ਪਲਾਂਟ ਲੱਗ ਗਿਆ। ਫਿਰ ਇਹਨਾਂ ਨੇ ਸਾਨੂੰ ਪੁਖਤਾ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ। ਫਿਰ ਇਹਨਾਂ ਨੇ ਹਫ਼ਤੇ ਹਫ਼ਤੇ ਦਾ ਬਾਅਦ ਟਾਈਮ ਲੈ ਕੇ ਸਾਨੂੰ ਕਿਹਾ ਵੀ ਤੁਹਾਨੂੰ ਕਾਗਜ਼ ਦਿਖਾਵਾਂਗੇ। ਹਫ਼ਤੇ ਬਾਅਦ ਇੱਕ ਲੇਡੀ ਵਕੀਲ ਬੁਲਾ ਕੇ ਇਹਨਾਂ ਉਹ ਬਹਾਤੀ। ਫਿਰ ਅਸੀਂ ਕਿਹਾ ਵੀ ਤੁਸੀਂ ਮਾਲਕਾਂ ਨੂੰ ਬੁਲਾਓ। ਇਹਨਾਂ ਨੇ ਮਾਲਕਾਂ ਨੂੰ ਨਹੀਂ, ਫਿਰ ਸਾਤੋਂ ਹਫ਼ਤੇ ਦਾ ਟਾਈਮ ਲੈ ਕੇ ਇਹਨਾਂ ਦਾ ਐਮਡੀ ਆਇਆ, ਜਿਹੜਾ ਇਹਨਾਂ ਦਾ ਬਣਾਇਆ ਹੋਇਆ ਕੰਪਨੀ ਨੇ ਐਮਡੀ ਬਣਾਇਆ, ਉਹ ਆਇਆ, ਉਹ ਆਪਦੀਆਂ ਫਾਇਦੇ ਦੱਸਣ ਲੱਗ ਗਿਆ, ਇੱਥੇ ਇਹ ਹੋਣਾ ਜੀ, ਉਹ ਹੋਣਾ।
ਮਤਲਬ ਕਿ ਤੁਹਾਡੇ ਮਾਲਕ ਨਾਲ ਨਹੀਂ ਕੋਈ ਗੱਲਬਾਤ ਹੋਈ ਤੇ ਉਹਨਾਂ ਐਮਡੀ ਨਾਲ, ਮੈਨੇਜਰ ਨਾਲ ਹੀ ਗੱਲਬਾਤ ਹੋਈ ਹੈ?
ਸੀਐਨਜੀ ਮਾਲਕ ਨੂੰ ਅਸੀਂ ਸੱਦਿਆ ਗਿਆ, ਮਾਲਕ ਆਇਆ ਹੀ ਨਹੀਂ ਜੀ। ਤਿੰਨ ਮੀਟਿੰਗਾਂ ਨਗਰ ਨੇ ਕੀਤੀਆਂ ਇਹਨਾਂ ਨਾਲ, ਤਿੰਨਾਂ ਮੀਟਿੰਗਾਂ 'ਚ ਮਾਲਕ ਨਹੀਂ ਆਇਆ। ਫਿਰ ਅਸੀਂ ਉਸ ਤੋਂ ਬਾਅਦ ਡੀਸੀ ਕੋਲੇ ਗਏ ਆ। ਜਿਹੜੀ ਪਹਿਲੀ ਪੌੜੀ ਹੁੰਦੀ ਆ ਪ੍ਰਸ਼ਾਸਨ, ਡੀਸੀ, ਅਸੀਂ ਉਹਦੇ ਕੋਲੇ ਪਿੰਡ ਨਗਰ ਨਹੀਂ, ਇਲਾਕੇ ਨਹੀਂ ਇੱਕ ਲੈਟਰ ਦੇ ਕੇ ਆਏ। ਫਿਰ ਉਹਨਾਂ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਲਿਖੀ, ਐਸਐਸਪੀ ਜਗਰਾਉਂ ਨੂੰ ਲਿਖੀ ਡੀਸੀ ਮੈਡਮ ਨੇ। ਤੇ ਉਸ ਤੋਂ ਬਾਅਦ ਅਸੀਂ 21 ਤਰੀਕ ਦਾ ਉਹਨਾਂ ਨੇ ਇੱਕ ਹਫ਼ਤੇ ਦਾ ਡੀਸੀ ਮੈਡਮ ਨੇ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਲਿਆ ਸੀ ਇੱਕ ਹਫ਼ਤੇ ਦਾ ਟਾਈਮ। ਫਿਰ ਉਹ ਇੱਕ ਹਫ਼ਤੇ ਬਾਅਦ ਸਾਨੂੰ ਕੋਈ ਨਹੀਂ ਆਇਆ। ਫਿਰ ਅਸੀਂ ਇੱਕ ਦਿਨ ਦਾ ਧਰਨਾ ਲਾਇਆ। ਇੱਕ ਦਿਨ ਦਾ ਧਰਨਾ 21 ਤਰੀਕ ਨੂੰ ਅਸੀਂ ਸ਼ਾਮ 5 ਵਜੇ ਤੱਕ ਲਾ ਕੇ ਉਦੋਂ ਅਲਟੀਮੇਟ ਦਿੱਤਾ ਸੀ ਵੀ ਇੱਕ ਹਫ਼ਤੇ ਬਾਅਦ 28 ਤਰੀਕ ਤੋਂ ਲਗਾਤਾਰ ਧਰਨਾ ਚੱਲੂਗਾ, ਜੇ ਇਹ ਨਹੀਂ ਕੋਈ ਸਾਡੀ ਪ੍ਰਸ਼ਾਸਨ ਗੱਲਬਾਤ ਸੁਣਦਾ। ਇਹ ਹੁਣ 28 ਤਰੀਕ ਤੋਂ ਲਗਾਤਾਰ ਅੱਜ 15ਵੇਂ ਦਿਨ ਚ ਧਰਨਾ ਜਾ ਚੁੱਕਿਆ। ਅੱਜ ਇਹ ਇਲਾਕੇ ਦਾ ਵੱਡਾ ਇਕੱਠ ਕੀਤਾ ਗਿਆ ਸੀ। ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਸਾਡੇ ਕੋਲੇ ਪਹੁੰਚੇ। ਸਾਡੀ ਪਿੱਠ ਤੇ ਸਾਰੀਆਂ ਜਥੇਬੰਦੀਆਂ, ਇਲਾਕਾ ਖੜਾ। ਅਸੀਂ ਇਹ ਫੈਕਟਰੀ ਬੰਦ ਕਰਾ ਕੇ ਰਹਿਣੀ ਆ, ਕਿਉਂਕਿ ਇਸ ਦਾ ਬਹੁਤ ਵੱਡਾ ਨੁਕਸਾਨ ਆ। ਜੇ ਇੱਥੇ ਕੋਈ ਨੁਕਸਾਨ ਹੋ ਗਿਆ, ਮੁੜ ਕੇ ਸਰਕਾਰਾਂ ਮੁਆਵਜ਼ੇ ਦਿੰਦੀਆਂ ਫਿਰਦੀਆਂ ਹੁੰਦੀਆਂ। ਅਸੀਂ ਉਸ ਤੋਂ ਪਹਿਲਾਂ ਹੀ ਇਸ ਨੂੰ ਰੋਕਣੀ ਚਾਹੁੰਦੇ ਆ ਕਿ ਇਸ ਦੀ ਜਿਹੜੀ ਉਸਾਰੀ ਆ, ਇਹਦੀ ਤੁਰੰਤ ਬੰਦ ਕੀਤੀ ਜਾਵੇ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਤੁਰੰਤ ਉਸਾਰੀ ਨੂੰ ਬੰਦ ਕੀਤਾ ਜਾਵੇ ਤੇ ਇਸ ਨੂੰ ਕਿਤੇ ਬੀਆਬਾਨ ਜਾਂ ਜਿੱਥੇ ਵਿਹਲੇ ਖੇਤ ਆ, ਉੱਥੇ ਲਗਾ ਦੇ। ਤੇ ਸਾਨੂੰ ਕੀ ਆ, ਇਹ ਇੰਡੀਆ 'ਚ ਕਹਿੰਦੇ ਪਹਿਲਾ ਪਲਾਟ ਆ ਇਹ ਜਿਹੜਾ ਇਹਨਾਂ ਨੇ ਲਾਉਣਾ, ਤੇ ਸਾਡੇ ਪਿੰਡ ਤੇ ਹੀ ਕਿਉਂ ਇਹਦਾ ਐਕਸਪੈਰੀਮੈਂਟ ਕਰ ਰਹੇ ਆ? ਤੇ ਉਹ ਵੀ ਨਗਰ ਕੋਲੇ। ਕਿਸੇ ਪਲਾਟ ਦਾ ਐਕਸਪੈਰੀਮੈਂਟ ਕਰਨਾ, ਉਹਨੂੰ ਬਾਹਰ ਜਾ ਕੇ ਕਿਤੇ ਦੂਰ ਨਗਰ ਤੋਂ ਕਰੋ, ਤੇ ਸਾਡੇ ਨਗਰ ਦੇ ਕੋਲੇ ਹੀ। ਜਾਂ ਫਿਰ ਪ੍ਰਸ਼ਾਸਨ ਸਾਨੂੰ ਕਹਿ ਦੇਵੇ, ਸਾਨੂੰ ਟੱਪਰੀ ਬਾਜ ਬਣਾ ਦੇਵੇ, ਅਸੀਂ ਆਪਦਾ ਪਿੰਡ ਛੱਡ ਕੇ ਤੇ ਸਾਨੂੰ ਲਿਖ ਕੇ ਅਸੀਂ ਦੇ ਦਿੰਦੇ ਆ ਵੀ ਸਾਨੂੰ ਪਿੰਡੋਂ ਛੱਡ ਕੱਢ ਦੇਵੇ।
ਤੁਸੀਂ ਐਸਐਸਸੀ ਸਾਹਿਬ ਨੂੰ ਲੈਟਰ ਦਿੱਤਾ ਸੀ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਜੀ, ਐਸਡੀਐਮ ਸਾਹਿਬ ਨਾਲ ਵੀ ਦੋ ਮੀਟਿੰਗਾਂ ਹੋਈਆਂ, ਉਹ ਵੀ ਪਰ ਉਹਨਾਂ ਦੀ ਇਹ ਬੋਲੀ ਬੋਲ ਰਿਹਾ ਪ੍ਰਸ਼ਾਸਨ, ਹਜੇ ਤੱਕ ਉਹਨਾਂ ਦੀ ਬੋਲੀ ਬੋਲ ਰਿਹਾ ਜੀ।
ਮਤਲਬ ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ?
ਨਹੀਂ, ਨਹੀਂ, ਕੋਈ ਹਜੇ ਤੱਕ ਉਹਨਾਂ ਦੀ ਸਾਨੂੰ ਆਹ ਦੱਸੀ ਜਾਂਦੇ ਆ, ਇਹ ਫਾਇਦੇ, ਆਹ ਫਾਇਦੇ, ਇੰਡਸਟਰੀ ਲੱਗਣੀ ਚਾਹੀਦੀ ਆ, ਤੁਹਾਨੂੰ ਅੱਗੇ ਰੁਜ਼ਗਾਰ ਮਿਲੂਗਾ। ਅਸੀਂ ਕਹਿੰਦੇ ਆ ਸਾਨੂੰ ਇਸ ਰੁਜ਼ਗਾਰ ਦੀ ਕੋਈ ਲੋੜ ਨਹੀਂ, ਸਾਨੂੰ ਆਪਦੀ ਜ਼ਿੰਦਗੀ ਖੁਸ਼ੀ ਦੇ ਪਲ। ਆਹ ਦੇਖੋ ਕਿੰਨਾ ਵਧੀਆ ਮਾਹੌਲ ਆ, ਚਾਰੇ ਪਾਸੇ ਹਰੇ ਬਾਈ ਹਰੇ ਬਾਈ ਆ। ਪਰ ਜੇ ਇਹੋ ਜਿਹੀ ਗੰਦੀ ਫੈਕਟਰੀ ਇੱਥੇ ਲੱਗ ਗਈ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਆਊਗਾ, ਜਿਹਦੇ ਨਾਲ ਬਿਮਾਰੀਆਂ ਲੱਗਣਗੀਆਂ। ਇਸ ਲਈ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ।
ਚਲੋ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਜਦੋਂ ਇਹ ਜ਼ਮੀਨ ਖਰੀਦੀ ਗਈ ਸੀ, ਜਦੋਂ ਤੁਹਾਡੇ ਪਿੰਡ ਵਾਸੀਆਂ ਤੋਂ ਖਰੀਦੀ ਗਈ ਸੀ ਕਿਸੇ ਤੋਂ ਵੀ, ਉਦੋਂ ਤੁਹਾਨੂੰ ਦੱਸਿਆ ਨਹੀਂ ਗਿਆ ਸੀ ਕਿ ਕਿਹੜੀ
ਜਦੋਂ ਇਹ ਜਿਹੜੀ ਜ਼ਮੀਨ ਆ ਫੈਕਟਰੀ ਮਾਲਕਾਂ ਨੇ ਖਰੀਦੀ ਆ, ਇਹ ਐਗਰੀਕਲਚਰ ਵਾਸਤੇ ਕੀਤੀ ਸੀ, ਯਾਨੀ ਖੇਤੀ ਕਰਨ ਵਾਸਤੇ। ਉਸ ਤੋਂ ਬਾਅਦ ਇਹਨਾਂ ਨੇ ਯੂਨੀਵਰਸਿਟੀ ਤੋਂ ਐਨਓਸੀ ਲੈਣਾ ਹੁੰਦਾ ਉਹਨੂੰ ਕਮਰਸ਼ੀਅਲ ਕਰਨ ਵਾਸਤੇ। ਅਸੀਂ ਜਿਹੜਾ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਹਨੂੰ ਪੁੱਛਿਆ, ਉੱਥੋਂ ਕੋਈ ਇਹ ਕਨਵਰਟ ਨਹੀਂ ਹੋਈ। ਉਹ ਵੀ ਦੋ ਨੰਬਰ ਤੇ ਕਰ ਲਿਆ ਇਹਨਾਂ ਨੇ। ਜਿਹੜੀ ਪਿੰਡ ਦੀ ਗ੍ਰਾਮ ਪੰਚਾਇਤ ਆ, ਉਹਦੇ ਤੋਂ ਐਨਓਸੀ ਲੈਣੀ ਹੁੰਦੀ ਆ, ਗ੍ਰਾਮ ਪੰਚਾਇਤ ਤੋਂ ਐਨਓਸੀ ਨਹੀਂ ਲਈ ਔਰ ਪੰਚਾਇਤ ਨੂੰ ਵੀ ਗੁੰਮਰਾਹ ਕਰਤਾ। ਪੰਚਾਇਤ ਨੂੰ ਕਿਸੇ ਨੂੰ ਤੌਲੀਆਂ ਵਾਲੀ ਫੈਕਟਰੀ ਦੱਸੀ ਗਏ, ਕਿਸੇ ਨੂੰ ਕੋਈ ਫੈਕਟਰੀ ਦੱਸੀ ਗਏ, ਨਾਮ ਬਦਲ ਬਦਲ ਕੇ ਦੱਸੀ ਗਏ। ਪਰ ਜਿਹੜੇ ਨਗਰ ਦੇ ਲੋਕ ਆ, ਉਹਨਾਂ ਨੂੰ ਉਦੋਂ ਪਤਾ ਲੱਗਾ ਜਦੋਂ ਇਹਨਾਂ ਨੇ ਲਿਆ ਕੇ ਇੱਥੇ ਬੋਰਡ ਲਾਤਾ। ਬੋਰਡ ਵੀ ਲਾਤਾ, ਕੋਲੇ ਸਾਡਾ ਸਕੂਲ ਆ, ਸਾਡੇ ਪਿੰਡ ਦੀ ਰਿਹਾਇਸ਼ ਆ, ਸਾਰਾ ਨਗਰ ਕੋਲੇ ਵਸਦਾ, ਘਰਾਂ ਦੇ ਵਿਚਾਲੇ ਲਿਆ ਕੇ ਫੈਕਟਰੀ ਖੜੀ ਕਰਤੀ। ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ 21 ਤਰੀਕ ਦਾ ਧਰਨਾ ਲਾਇਆ ਸੀ ਇੱਕ ਦਿਨ ਵਾਸਤੇ। ਇਹਨਾਂ ਨੂੰ ਟਾਈਮ ਦਿੱਤਾ ਸੀ ਵੀ 7 ਦਿਨ ਦਾ ਟਾਈਮ ਦਿੱਤਾ, 28 ਤਰੀਕ ਤੋਂ ਪੱਕਾ ਧਰਨਾ ਲਾਵਾਂਗੇ ਜੇਕਰ ਇਹ ਫੈਕਟਰੀ ਤੁਸੀਂ ਸਾਡੇ ਨਾਲ ਬਹਿ ਕੇ ਗੱਲ ਨਹੀਂ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕੀਤੀ। 28 ਤਰੀਕ ਤੋਂ ਅਸੀਂ ਪੱਕਾ ਧਰਨਾ ਸ਼ੁਰੂ ਕਰਤਾ। ਇਸ ਹਲਕੇ ਦਾ ਐਮਐਲਏ ਮਨਪ੍ਰੀਤ ਸਿੰਘ ਅਯਾਲੀ ਧਰਨੇ ਦੇ ਵਿੱਚ ਆਇਆ, ਉਹਨੇ ਸ਼ਮੂਲੀਅਤ ਕੀਤੀ, ਉਹਨੂੰ ਅਸੀਂ ਮੈਮੋਰੰਡਮ ਦਿੱਤਾ ਔਰ ਉਹਨੂੰ ਦੱਸਿਆ ਵੀ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਜੇ ਨਾ ਸਾਡੀ ਸੁਣਵਾਈ ਹੋਈ। ਇੱਥੇ ਤਹਿਸੀਲਦਾਰ ਸਿੱਧਵਾਂ ਬੇਟ ਆਏ, ਉਹ ਵੀ ਕਹਿ ਕੇ ਗਏ। ਫਿਰ ਸਾਨੂੰ ਐਸਡੀਐਮ ਨੇ ਬੁਲਾਇਆ, ਐਸਡੀਐਮ ਨੇ ਕੋਈ ਸਾਨੂੰ ਸਾਥ ਨਹੀਂ ਦਿੱਤਾ। ਡੀਸੀ ਨੇ ਸਾਨੂੰ ਲਾਰੇ ਲਾਈ ਰੱਖੇ ਆ। ਦੋ ਤਿੰਨ ਵਾਰ ਸਾਨੂੰ ਪ੍ਰਸ਼ਾਸਨ ਨੇ ਗੁੰਮਰਾਹ ਕੀਤਾ।
ਅਸੀਂ ਚਾਹੁੰਦੇ ਹਾਂ ਵੀ ਕਿਵੇਂ ਨਾ ਕਿਵੇਂ ਪਿੰਡ ਦੇ ਵਿੱਚ ਇਹਨੂੰ ਬੰਦ ਕੀਤਾ ਜਾਵੇ। ਜਿਸ ਤਰ੍ਹਾਂ ਜੀਰਾ ਫੈਕਟਰੀ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਉਧਰ ਸਮਰਾਲੇ ਕੋਲੇ ਖੀਰਨੀਆਂ ਪਿੰਡ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਈ ਜਾ ਰਿਹਾ। ਭੋਪਾਲ ਗੈਸ ਫੈਕਟਰੀ ਦੇ ਨਾਲ ਕਿੰਨੇ ਲੋਕ ਮਰ ਗਏ, ਦੋਰਾਹੇ ਕੈਂਟਰ ਵੱਜਿਆ ਉਹਦੇ ਵਿੱਚ, ਪੁਲ ਦੇ ਵਿੱਚ, ਉੱਥੇ ਕਿੰਨੇ ਲੋਕਾਂ ਦਾ ਨੁਕਸਾਨ ਹੋਇਆ, 100 ਲੋਕਾਂ ਤੋਂ ਵੱਧ ਲੋਕ ਹਸਪਤਾਲ ਦਾਖਲ ਹੋਏ। ਹੁਣ ਵੱਖ-ਵੱਖ ਲੋਕ ਜਥੇਬੰਦੀਆਂ ਇਹ ਗੱਲ ਕਰਦੀਆਂ ਵਾ ਬਈ ਕਿਵੇਂ ਨਾ ਕਿਵੇਂ ਇਹਨੂੰ ਬੰਦ ਕੀਤਾ ਜਾਵੇ। ਅਗਰ ਜੇ ਇਹ ਨਹੀਂ ਬੰਦ ਹੁੰਦੀ, ਇਸ ਸੰਘਰਸ਼ ਨੂੰ ਬਹੁਤ ਜ਼ਿਆਦਾ ਤੇਜ਼ ਕੀਤਾ ਜਾਊਗਾ, ਸੜਕਾਂ ਰੋਕੀਆਂ ਜਾਣਗੀਆਂ। ਔਰ ਦੂਜੀ ਗੱਲ ਇਹ, ਜੇ ਕੋਈ ਸਿਆਸੀ ਬੰਦਾ ਲੋਕ ਸਭਾ ਚੋਣਾਂ ਦੇ ਵਿੱਚ ਇਸ ਹਲਕੇ ਦੇ ਪਿੰਡਾਂ ਦੇ ਵਿੱਚ ਆਊਗਾ, ਉਹਦਾ ਵਿਰੋਧ ਕੀਤਾ ਜਾਊਗਾ, ਖਾਸ ਕਰਕੇ ਭਾਜਪਾ ਦਾ ਤਾਂ ਪੱਕਾ ਵਿਰੋਧ ਕੀਤਾ ਜਾਊਗਾ। ਜੇ ਕੋਈ ਵੀ ਨੁਮਾਇੰਦਾ ਆਉਂਦਾ ਵੋਟ ਮੰਗਣ, ਬਲਾਕ ਸਿੱਧਵਾਂ ਬੇਟ ਦੇ ਏਰੀਏ ਦੇ ਵਿੱਚ ਕਿਸੇ ਨੂੰ ਵੋਟਾਂ ਨਹੀਂ ਦਿੱਤੀਆਂ ਜਾਣਗੀਆਂ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ।
ਅਸੀਂ ਜਿਹੜੀ ਸੀਐਨਜੀ ਗੈਸ ਫੈਕਟਰੀ ਲੱਗਦੀ ਆ ਸਾਡੇ ਕੋਲੇ, ਅਸੀਂ ਪਹਿਲਾਂ ਡੀਸੀ ਨੂੰ ਮਿਲੇ, ਸਭ ਤੋਂ ਪਹਿਲਾਂ ਡੀਸੀ ਨੂੰ। ਫਿਰ ਇੱਥੇ ਜਦੋਂ ਅਸੀਂ ਧਰਨਾ ਲਿਖਿਆ ਗਿਆ, ਜਥੇਬੰਦੀਆਂ ਨੇ, ਸਾਡੇ ਪਿੰਡ ਦੇ ਮੋਹਤਬਰ ਬੰਦੇ, ਨੌਜਵਾਨ ਕਮੇਟੀ ਬਣੀ ਆ। ਅਸੀਂ ਜਦੋਂ ਇੱਥੇ ਦਾ ਪੂਰਾ ਧਰਨਾ ਲਿਖਿਆ ਤਾਂ ਅਸੀਂ ਇਹ ਗੱਲ ਕੀਤੀ ਵੀ ਇਹ ਸੀਐਨਜੀ ਜਿਹੜੀ ਗੈਸ ਆ, ਏਜੰਸੀ ਆ, ਇਹਨੂੰ ਅਸੀਂ ਲੱਗਣ ਨਹੀਂ ਦੇਵਾਂਗੇ। ਜਦੋਂ ਇੱਥੇ ਫਿਰ ਜਦੋਂ ਅਸੀਂ ਮੁਜ਼ਾਹਰਾ ਸ਼ੁਰੂ ਕਰ ਲਿਆ ਤੇ ਇੱਥੇ ਐਸਡੀਐਮ ਸਾਹਿਬ ਵੀ ਆਏ, ਤਹਿਸੀਲਦਾਰ ਸਾਹਿਬ ਵੀ ਆਏ, ਐਸਐਚਓ ਵੀ ਆਇਆ, ਪਰ ਉਹ ਸਾਨੂੰ ਆ ਕੇ ਮਿੱਠੀਆਂ ਗੋਲੀਆਂ ਮਾਰਨ ਲੱਗ ਗਿਆ। ਜਦੋਂ ਉਹਨੂੰ ਦੱਸਿਆ ਵੀ ਅੱਜ ਜਥੇਬੰਦੀਆਂ ਬੈਠੀਆਂ, ਅਸੀਂ ਕਿ ਤੇਰੀਆਂ ਮਿੱਠੀਆਂ ਗੋਲੀਆਂ ਸਾਨੂੰ ਸੁਣਨ ਦੀ ਲੋੜ ਨਹੀਂ। ਅਸੀਂ ਅੱਜ ਵੀ ਇਹੀ ਗੱਲ ਕਰਦੇ ਹਾਂ, ਵਾਅਦਾ ਕਰਦੇ ਹਾਂ ਵੀ ਅਸੀਂ ਸੀਐਨਜੀ ਜਿਹੜੀ ਗੈਸ ਆ, ਇਹ ਫੈਕਟਰੀ ਆ ਚੱਲਣ ਨਹੀਂ ਦੇਵਾਂਗੇ, ਤਾਂ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਵਿਰੋਧ ਪੂਰਾ, ਲੋਕ ਸਾਨੂੰ ਸਹਿਯੋਗ ਦਿੰਦੇ ਆ ਤੇ ਉਹਨਾਂ ਦੇ ਅਸੀਂ ਜੋ ਆ ਸੀਐਨਜੀ ਗੈਸ ਆ ਹੈਗੀ ਆ ਆਪਣੀ ਕੰਪਨੀ ਆ, ਇਹਨੂੰ ਅਸੀਂ ਚਾਲੂ ਨਹੀਂ ਹੋਣ ਦੇਵਾਂਗੇ। ਇਹਨਾਂ ਦਾ ਬਹੁਤ ਧੰਨਵਾਦ, ਠੀਕ ਹੈ।
ਜੇ ਕੰਪਨੀ ਮਤਲਬ ਕਿ ਨਹੀਂ ਚੱਕੀ ਜਾਂਦੀ, ਜੇ ਫੈਕਟਰੀ ਨਹੀਂ ਚੱਕੀ ਜਾਂਦੀ, ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਸਟੈਪ ਇਹ ਹੈ ਜੀ ਸਾਡਾ, ਫਿਰ ਅਸੀਂ ਇਹ ਤੋਂ ਜ਼ਿਆਦਾ ਧਰਨਾ ਵੱਡਾ ਹੋਰ ਵੀ ਕਰਾਂਗੇ ਜੀ। ਅੱਜ ਵੀ ਵੈਸੇ ਬਹੁਤ ਸਾਡਾ ਪੰਜਾਬ ਪੱਧਰ ਦਾ, ਆਉਣ ਵਾਲੇ ਸਮੇਂ 'ਚ ਫਿਰ ਪੂਰਾ ਅਸੀਂ ਪੂਰਾ ਹੋਰ ਭਾਰਾ ਕਰਾਂਗੇ।
ਤੁਸੀਂ ਦੇਖ ਰਹੇ ਸੀ ਜਿਹੜੇ ਕਿ ਆਪਾਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਸੀ, ਵੱਖ-ਵੱਖ ਗੱਲਬਾਤ ਕੀਤੀ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਅਸੀਂ ਐਸਐਸਪੀ ਸਾਹਿਬ, ਡੀਸੀ ਸਾਹਿਬ, ਐਸਡੀਐਮ ਸਾਹਿਬ ਕੋਲੋਂ ਲੈਟਰ ਲੈ ਕੇ ਗਏ ਆ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਦਿੱਤੀ। ਤੁਸੀਂ ਦੇਖ ਰਹੇ ਹੋ ਜਿਹੜਾ ਕਿ ਇਹ ਭੂੰਦੜੀ ਪਿੰਡ ਦੇ ਵਿੱਚ ਜਿਹੜੀ ਫੈਕਟਰੀ ਲੱਗੀ ਆ, ਇਹਦੇ ਵਿਰੋਧ 'ਚ ਜਿਹੜਾ ਕਿ ਅੱਜ ਜਿਹੜਾ ਇੱਥੇ ਧਰਨਾ ਲਾਇਆ ਗਿਆ ਹੈ ਤੇ ਦੇਖਦੇ ਹਾਂ ਕਿ ਕਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਮੈਂ ਰਿਪੋਰਟਰ ਪੱਪੂ, ਕੈਮਰਾਮੈਨ।